ਫਿਲਮ ਸਟਾਰ ਤੇ ਸੰਸਦ ਕੰਗਨਾਂ ਰਨੌਤ ਨੂੰ ਵੱਡਾ ਝਟਕਾ, ਰਾਤਾਂ ਦੀ ਨੀਂਦ ਹੋਈ ਹਰਾਮ। ਸੁਣੋ ਅਦਾਲਤ ਨੇ ਕੀ ਦਿੱਤੇ ਹੁਕਮ। ਵਿਚਾਰੀ ਕੰਗਨਾਂ ਰਨੌਤ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਹਿਮਾਚਲ ਪ੍ਰਦੇਸ਼ ਤੋਂ ਭਾਜਪਾ ਦੀ ਸੰਸਦ ਮੈਂਬਰ ਕੰਗਨਾਂ ਰਨੌਤ ਹਮੇਸ਼ਾ ਚਰਚਾਵਾਂ ਦਾ ਹਿੱਸਾ ਰਹਿੰਦੀ ਹੈ। ਪਤਾ ਨਹੀਂ ਉਹਨਾਂ ਨੂੰ ਕਹਿ ਸਕਦੇ ਆ ਕਿ ਸ਼ਬਦਾਂ ਦਾ ਨਹੀਂ ਪਤਾ ਕਿਹੜਾ ਸ਼ਬਦ ਕਿੱਥੇ ਇਸਤੇਮਾਲ ਕਰਨਾ ਹੈ, ਜਾਂ ਮਤਲਬ ਉਹਨਾਂ ਦੀ ਅਕਲ ਜਿਹੜੀ ਹੈ ਉਸ ਦੇ ਬਾਰੇ ਨਹੀਂ ਪਤਾ ਲੱਗ ਰਿਹਾ ਹੈ, ਕਿਉਂਕਿ ਜਦੋਂ ਵੀ ਕੋਈ ਬਿਆਨ ਦਿੰਦੀ ਹੈ ਉਹਦੇ ਵਿੱਚ ਵਿਵਾਦਤ ਸ਼ਬਦ ਜ਼ਰੂਰ ਹੁੰਦਾ ਹੈ, ਬਹੁਤ ਜ਼ਰੂਰ ਸ਼ਬਦ ਹੁੰਦਾ ਹੈ। ਹਾਲਾਂਕਿ ਕੰਗਨਾਂ ਰਨੌਤ ਦੀ ਨਿੱਜੀ ਜ਼ਿੰਦਗੀ ਬਾਰੇ ਆਪਾਂ ਕੀ ਗੱਲਬਾਤ ਕਰ ਸਕਦੇ ਹਾਂ, ਕਿਉਂਕਿ ਸਾਡੇ ਮਤਲਬ ਇੱਕ ਪੰਜਾਬ ਦਾ ਦਾਇਰਾ ਹੈ ਕਿ ਧੀ ਭੈਣ ਦੀ ਰਿਸਪੈਕਟ ਕਰਨੀ ਹੈ, ਇੱਜ਼ਤ ਕਰਨੀ ਹੈ, ਅਸੀਂ ਉਸ ਦਾਇਰੇ ਚੋਂ ਬਾਹਰ ਨਹੀਂ ਜਾਵਾਂਗੇ, ਕਿਉਂਕਿ ਕੰਗਨਾਂ ਰਨੌਤ ਦਾ ਨਾਮ ਆਉਂਦੇ ਸਾਰ ਹੀ ਜ਼ਿਆਦਾ ਕਹਿਣ ਨੂੰ ਕੁਝ ਨਹੀਂ ਹੁੰਦਾ, ਲੋਕ ਸਮਝ ਜਾਂਦੇ ਨੇ। ਪਿਛਲੇ ਦਿਨੀ ਮੋਹਾਲੀ ਏਅਰਪੋਰਟ ਤੇ ਕੀ ਹੋਇਆ ਉਹ ਵੀ ਕਿਸੇ ਤੋਂ ਛੁਪਿਆ ਨਹੀਂ ਹੈ। ਸੰਸਦ ਦੇ ਵਿੱਚ ਕੀ ਹੁੰਦਾ ਉਹਨੂੰ ਬਿਠਾ ਦਿੱਤਾ ਜਾਂਦਾ ਹੈ, ਉਹ ਵੀ ਤੁਹਾਨੂੰ ਪਤਾ ਹੀ ਹੈ। ਹੋਰ ਵੀ ਬੜੇ ਵਿਵਾਦਤ ਬਿਆਨ ਨੇ ਜਿਨ੍ਹਾਂ ਦੇ ਕਰਕੇ ਇਹ ਹਿਮਾਚਲ ਪ੍ਰਦੇਸ਼ ਤੋਂ ਬੀਜੇਪੀ ਦੀ ਸੰਸਦ ਮੈਂਬਰ ਜਿਹੜੀ ਹੈ ਉਹ ਹਮੇਸ਼ਾ ਚਰਚਾਵਾਂ ਦਾ ਹਿੱਸਾ ਬਣੀ ਰਹਿੰਦੀ ਹੈ। ਔਰ ਦੋਸਤੋ, ਬਠਿੰਡਾ ਅਦਾਲਤ ਨੇ ਹੁਣ ਇੱਕ ਜ਼ੋਰ ਕਾ ਝਟਕਾ ਜੋ ਧੀਰੇ ਸੇ ਲਗਾ ਹੈ ਨਾ, ਉਸ ਨੂੰ ਲੈ ਕੇ ਕੰਗਨਾਂ ਰਨੌਤ ਦੀ ਰਾਤਾਂ ਦੀ ਨੀਂਦ ਹਰਾਮ ਹੋ ਚੁੱਕੀ ਹੈ। ਬੀਬੀ ਮਹਿੰਦਰ ਕੌਰ, ਜਿਸ ਦੇ ਨਾਲ ਕੰਗਨਾਂ ਰਨੌਤ ਦੀ ਤੂੰ ਤੂੰ ਮੈਂ, ਜਿਨ੍ਹਾਂ ਦੇ ਸ਼ਬਦਾਵਲੀ ਨੂੰ ਲੈ ਕੇ ਮਤਲਬ ਕਹਿ ਸਕਦੇ ਹਾਂ ਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਇੱਕ ਬਹੁਤ ਵੱਡੀ ਗੱਲਬਾਤ ਹੋਈ ਸੀਗੀ, ਔਰ ਉਸ ਨੂੰ ਲੈ ਕੇ ਅੱਜ ਬੀਬੀ ਮਹਿੰਦਰ ਕੌਰ ਜੀ ਜਿਹੜੀ ਹੈ ਉਹ ਕੰਗਨਾਂ ਰਨੌਤ ਤੇ ਹਾਵੀ ਹੋ ਰਹੀ ਹੈ। ਉਹ ਕੰਗਨਾਂ ਰਨੌਤ ਜਿਹੜੀ ਕਿ ਸਟਾਰ ਹੈ, ਜਿਹੜੀ ਕਿ ਆਪਣੇ ਆਪ ਨੂੰ ਬੜੀ ਪ੍ਰਾਊਡੀ ਸਮਝਦੀ ਹੈ, ਅੱਜ ਦੇਖੋ ਇੱਕ ਸਧਾਰਨ ਪਰਿਵਾਰ ਵਿੱਚ ਰਹਿ ਰਹੀ ਬੀਬੀ ਮਹਿੰਦਰ ਕੌਰ, ਜਿਸ ਦਾ ਪੂਰਾ ਪੰਜਾਬ ਸਤਿਕਾਰ ਕਰਦਾ ਹੈ, ਉਹਨਾਂ ਦੇ ਮਤਲਬ ਉਹ ਰਹਿਨੁਮਾ ਕਰਨ ਦੇ ਉੱਪਰ ਨਜ਼ਰ ਆ ਰਹੀ ਹੈ। ਤੁਸੀਂ ਇਹ ਹਾਲਾਤ ਦੇਖ ਲਓ। ਸੋ ਇਸ ਕਰਕੇ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਹੋਣਾ ਸੀ, ਲੇਕਿਨ ਉਹ ਪੇਸ਼ ਨਹੀਂ ਹੋਈ। ਉਸ ਨੇ ਛੁੱਟੀ ਦੀ ਜਿਹੜੀ ਆ ਅਰਜ਼ੀ ਉਹ ਦਾਇਰ ਕੀਤੀ ਹੋਈ ਸੀ, ਔਰ ਪਰ ਅਦਾਲਤ ਨੇ ਇਸ ਨੂੰ ਛੁੱਟੀ ਦੀ ਜਿਹੜੀ ਅਰਜ਼ੀ ਸੀਗੀ ਉਸ ਨੂੰ ਖਾਰਜ ਕਰ ਦਿੱਤਾ ਹੈ। ਔਰ ਅਦਾਲਤ ਨੇ ਕਿਹਾ ਕਿ ਕੰਗਨਾਂ ਰਨੌਤ ਨੂੰ ਹੁਣ 27 ਅਕਤੂਬਰ ਨੂੰ ਨਿੱਜੀ ਤੌਰ ਤੇ ਅਦਾਲਤ ਦੇ ਵਿੱਚ ਪੇਸ਼ ਹੋਣਾ ਪਏਗਾ। ਇਹ ਇੱਕ ਬਹੁਤ ਵੱਡਾ ਹੁਕਮ ਹੈ। ਮੈਂ ਹੁਣ ਇੱਥੇ ਬੀਬੀ ਮਹਿੰਦਰ ਕੌਰ ਜੀ ਦੀ ਉਸ ਖਬਰ ਦੇ ਨਾਲ ਵੀ ਦੱਸਣਾ ਚਾਹੁੰਦਾ ਹਾਂ ਕਿ ਮਾਮਲੇ ਦੀ ਵਿਸਥਾਰ ਦੇ ਨਾਲ ਜਦੋਂ ਆਪਾਂ ਜਾਣਕਾਰੀ ਲੈਂਦੇ ਆ ਤੇ ਬੀਬੀ ਮਹਿੰਦਰ ਕੌਰ ਜੀ ਜਿਹੜੇ ਕਿ ਬਠਿੰਡੇ ਜ਼ਿਲ੍ਹੇ ਦੇ ਵਾਸੀ ਨੇ ਔਰ ਕੰਗਣਾ ਰਨੌਤ ਦੇ ਖਿਲਾਫ ਉਹਨਾਂ ਨੇ ਮਾਨਹਾਨੀ ਦਾ ਦਾਅਵਾ ਦਾਇਰ ਕੀਤਾ ਸੀ। ਦਾਅਵੇ ਦੇ ਵਿੱਚ ਇਹੀ ਕਿਹਾ ਸੀ ਕਿ ਕੰਗਣਾ ਨੇ ਕਿਸਾਨੀ ਅੰਦੋਲਨ ਦੌਰਾਨ ਸੋਸ਼ਲ ਮੀਡੀਆ ਤੇ ਇੱਕ ਐਸੀ ਟਿੱਪਣੀ ਕੀਤੀ ਸੀ ਜੋ ਉਸ ਦੀ ਸ਼ਖਸੀਅਤ ਅਤੇ ਇੱਜ਼ਤ ਨੂੰ ਠੇਸ ਪਹੁੰਚਾਉਣ ਵਾਲੀ ਸੀ। ਇਸ ਸੰਬੰਧੀ ਮਾਮਲੇ ਦੇ ਵਿੱਚ ਕੰਗਣਾ ਨੂੰ ਬਠਿੰਡਾ ਅਦਾਲਤ ਅੱਗੇ ਪੇਸ਼ ਹੋਣਾ ਸੀ, ਪਰ ਉਹ ਹਾਜ਼ਰ ਨਹੀਂ ਹੋਈ। ਕੰਗਣਾ ਰਨੌਤ ਦਾ ਜੇ ਆਪਾਂ ਭਵਿੱਖ ਦੀ ਗੱਲ ਕਰੀਏ ਤਾਂ ਬੜੇ ਬੜੀਆਂ ਗੱਲਾਂ, ਬੜੇ ਬੜੇ ਦਾਅਵੇ, ਪਿਛਲੇ ਦਿਨੀ ਜੋ ਬਿਆਨਬਾਜ਼ੀ ਹੋਈ ਹੈ ਸਭ ਨੇ ਸੁਣੀ ਹੈ। ਔਰ ਇਸ ਤੋਂ ਪਹਿਲਾਂ ਕਿ ਕੰਗਣਾ ਰਣੌਤ ਨੇ ਸੁਪਰੀਮ ਕੋਰਟ ਦਾ ਦਰਵਾਜ਼ਾ ਖਟਕਾਇਆ ਸੀ, ਪਰ ਉੱਥੇ ਉਹਨਾਂ ਨੂੰ ਕੋਈ ਵੀ ਰਾਹਤ ਨਹੀਂ ਮਿਲੀ। ਹੁਣ ਬਠਿੰਡਾ ਅਦਾਲਤ ਦੇ ਵੱਲੋਂ ਛੂਟ ਦੀ ਅਰਜ਼ੀ ਵੀ ਜਿਹੜੀ ਹੈ ਉਹ ਖਾਰਜ ਕਰ ਦਿੱਤੀ ਹੈ ਅਤੇ ਹੁਣ ਕਾਨੂੰਨੀ ਮੁਸ਼ਕਲਾਂ ਜਿਹੜੀਆਂ ਉਹ ਘਟਦੀਆਂ ਨਜ਼ਰ ਨਹੀਂ ਆ ਰਹੀਆਂ, ਬਲਕਿ ਵੱਧਦੀਆਂ ਨਜ਼ਰ ਆ ਰਹੀਆਂ ਨੇ। ਹੁਣ ਇਹ ਜਿਹੜਾ ਪੂਰੇ ਦਾ ਪੂਰਾ ਮਾਮਲਾ ਹੈ, ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। 27 ਅਕਤੂਬਰ ਨੂੰ ਪੇਸ਼ੀ ਤੇ ਹੁਣ ਨਜ਼ਰ ਟਿਕੀ ਹੋਈ ਹੈ ਕਿ ਕੰਗਣਾ ਰਣੌਤ ਅਦਾਲਤ ਦੇ ਅੱਗੇ ਹਾਜ਼ਰ ਹੁੰਦੀ ਹੈ ਜਾਂ ਹੁਣ ਫਿਰ ਕੁਛ ਨਾ ਕੁਛ ਹੋਰ ਅਰਜ਼ੀ ਦਾਇਰ ਕਰੇਗੀ। ਇਹ ਸਾਰਾ ਹੀ ਅੱਜ ਭਵਿੱਖ ਦੀ ਗੋਦ ਵਿੱਚ ਹੈ। ਵੇਖਣਾ ਹੁਣ ਇਹ ਹੋਏਗਾ ਆਉਂਦੀ ਹੈ ਜਾਂ ਨਹੀਂ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ।